ਸਤਿ ਸ਼੍ਰੀ ਅਕਾਲ ਦੋਸਤੋ, Sabrang Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਮਿੰਦਰ ਸਿੰਘ ਸਵਾਗਤ ਕਰਦਾ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਆਸਟ੍ਰੇਲੀਆ 'ਚ ਜੈਦੀਪ ਸਿੰਘ ਅਤੇ ਹਰਮੀਤ ਹੈਰੀ ਸਿੰਘ ਨਾਲ ਸੰਬੰਧਿਤ ਛੱਤੀ ਪ੍ਰਾਪਰਟੀਆਂ ਦੇ ਪਾਬੰਦੀ ਦੇ ਹੁਕਮ। ਗੋਲੀਆਂ ਦੇ ਨਾਲ ਦਿੱਲੀ ਫਲੋਰੀਡਾ ਯੂਨੀਵਰਸਿਟੀ ਦੋ ਦੀ ਮੌਤ, ਪੰਜ ਜ਼ਖਮੀ, ਕੈਂਪਸ ਕੀਤਾ ਗਿਆ ਬੰਦ। ਅਮਰੀਕਾ 'ਚ ਦਬੋਚਿਆ ਖਤਰਨਾਕ ਗੈਂਗਸਟਰ ਹੈਪੀ ਪਸੀਆ, ਪੰਜਾਬ 'ਚ ਚੌਦਾਂ ਗ੍ਰਨੇਡ ਹਮਲਿਆਂ 'ਚ ਹੈ ਸ਼ਾਮਲ। ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੱਡੀ ਖਬਰ, ਪੰਜਾਬ ਪੁਲਿਸ ਡਿਬਰੂਗੜ ਜੇਲ੍ਹ ਲਈ ਹੋਈ ਰਵਾਨਾ, ਲਿਆਉਣਗੇ ਪੰਜਾਬ। ਇੰਸਟਾਗ੍ਰਾਮ ਤੇ ਗੈਂਗਸਟਰਾਂ ਨੂੰ ਦਿੰਦਾ ਸੀ ਗ੍ਰਨੇਡ ਚਲਾਉਣ ਦੀ ਟ੍ਰੇਨਿੰਗ, ਪੰਜਾਬ ਪੁਲਿਸ ਨੇ ਫੌਜੀ ਸਿਪਾਹੀ ਨੂੰ ਕੀਤਾ ਗ੍ਰਿਫਤਾਰ। ਹੁਣ ਖਬਰਾਂ ਵਿਸਥਾਰ ਨਾਲ। ਸਿਡਨੀ ਸਥਿਤ ਦੋਹਾਂ ਦੇ ਐਨਡੀਆਈਐਸ ਕਾਰੋਬਾਰ ਦੇ ਚਾਲੀ ਮਿਲੀਅਨ ਡਾਲਰ ਦੀ ਧੋਖਾਧੜੀ ਦਾ ਦੋਸ਼, ਚੋਣ ਪ੍ਰਚਾਰ ਦੌਰਾਨ ਵੀ ਉਛਲਿਆ ਮੁੱਦਾ। ਮੈਲਬੌਰਨ ਗਰੀਬਾਂ ਦੀ ਮਦਦ ਲਈ ਚਲਾਈ ਗਈ ਐਨਡੀਆਈਐਸ ਕਾਰੋਬਾਰਾਂ ਦੇ ਸਿਡਨੀ ਸਥਿਤ ਆਪਣੇ ਪੰਜਾਬੀ ਮੂਲ ਦੇ ਡਾਇਰੈਕਟਰਾਂ ਲਈ ਚਾਲੀ ਮਿਲੀਅਨ ਡਾਲਰ ਦੀ ਪ੍ਰਾਪਰਟੀ ਖਰੀਦਣ ਦਾ ਦੋਸ਼ ਲਗਾਏ। ਕਥਿਤ ਤੌਰ ਤੇ ਧੋਖਾਧੜੀ ਦੀ ਇਸ ਰਕਮ ਨਾਲ ਛੱਤੀ ਪ੍ਰਾਪਰਟੀਆਂ ਅਤੇ ਲਗਜ਼ਰੀ ਕਾਰਾਂ ਜਿਵੇਂ ਕਿ ਦੋ ਲੱਖ ਤੇਈ ਹਜ਼ਾਰ ਡਾਲਰ ਦੀ ਮਰਸੀਡੀਜ਼ ਜੀ ਵੈਗਨ ਅਤੇ ਇੱਕ ਲੱਖ ਚੁਰੰਜਾ ਹਜ਼ਾਰ ਡਾਲਰ ਦੀ ਰੇਂਜ ਰੋਵਰ ਖਰੀਦੀਆਂ ਗਈਆਂ। ਅਮਰੀਕਾ ਦੇ Florida state university F S U ਵਿੱਚ ਵੀਰਵਾਰ ਸਤਾਰਾਂ ਅਪ੍ਰੈਲ ਨੂੰ ਹੋਈ ਗੋਲੀਬਾਰੀ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ। ਅਧਿਕਾਰੀਆਂ ਨੇ ਦੱਸਿਆ ਕਿ ਇਸ ਘਟਨਾ ਵਿੱਚ ਘੱਟੋ-ਘੱਟ ਪੰਜ ਲੋਕ ਜ਼ਖਮੀ ਹੋਏ ਹਨ, ਜਿਨ੍ਹਾਂ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ। ਪੁਲਿਸ ਨੇ ਇੱਕ ਸ਼ੱਕੀ ਨੂੰ ਗ੍ਰਿਫਤਾਰ ਕਰ ਲਿਆ ਹੈ। ਅਮਰੀਕਾ ਸਥਿਤ ਗੈਂਗਸਟਰ ਹਰਪ੍ਰੀਤ ਸਿੰਘ ਉਰਫ ਹੈਪੀ ਪਾਸੀਆ ਨੂੰ ਅਮਰੀਕੀ ਇਮੀਗ੍ਰੇਸ਼ਨ ਵਿਭਾਗ ਯੂ ਐਸ ਏ ਇਮੀਗ੍ਰੇਸ਼ਨ ਨੇ ਹਿਰਾਸਤ ਵਿੱਚ ਲੈ ਲਿਆ। ਉਸ ਨੂੰ ਪਿਛਲੇ ਛੇ ਮਹੀਨਿਆਂ ਵਿੱਚ ਪੰਜਾਬ ਵਿੱਚ ਹੋਏ ਚੌਦਾਂ ਗ੍ਰਨੇਡ ਹਮਲਿਆਂ ਲਈ ਜ਼ਿੰਮੇਵਾਰ ਦੱਸਿਆ ਜਾਂਦਾ ਹੈ। ਹਰਪ੍ਰੀਤ ਸਿੰਘ ਉਰਫ ਹੈਪੀ ਪਸੀਆ ਦੀ ਗ੍ਰਿਫਤਾਰੀ ਦੀ ਅਮਰੀਕਾ ਦੀ ਏਜੰਸੀ ਐਫ ਬੀ ਆਈ ਨੇ ਆਪਣੀ ਇੱਕ ਪੋਸਟ ਰਾਹੀਂ ਪੁਸ਼ਟੀ ਕੀਤੀ ਹੈ। ਹੁਣ ਵੇਲਾ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਮੁੜ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਹਾਂ।
This program is sponsored by Doctor Surinder Singh Gill, Immigration Consultant. ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang T V ਨੂੰ।
ਬ੍ਰੇਕ ਤੋਂ ਬਾਅਦ ਮੁੜ ਤੁਹਾਡਾ ਸਵਾਗਤ ਹੈ।
ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਪੰਜਾਬ ਪੁਲਿਸ ਡਿਬਰੂਗੜ੍ਹ ਜੇਲ੍ਹ ਅਸਾਮ ਲਈ ਰਵਾਨਾ ਹੋ ਗਈ। ਟ੍ਰਾਂਜ਼ਿਟ ਰਿਮਾਂਡ ਤੇ ਪੰਜਾਬ ਪੁਲਿਸ ਲੈ ਕੇ ਆਏਗੀ ਅੰਮ੍ਰਿਤਪਾਲ ਤੇ ਲੱਗਿਆ ਐਨਐਸਏ ਨਹੀਂ ਵਧੇਗਾ। ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਅੰਮ੍ਰਿਤਪਾਲ ਸਿੰਘ ਨੂੰ ਲੈਣ ਲਈ ਅੰਮ੍ਰਿਤਸਰ ਦਿਹਾਤੀ ਪੁਲਿਸ ਅਸਾਮ ਨੂੰ ਰਵਾਨਾ ਹੋ ਗਈ ਹੈ। ਪੰਜਾਬ ਦੇ ਜਲੰਧਰ ਵਿੱਚ ਇੱਕ ਯੂਟਿਊਬਰ ਦੇ ਘਰ ਤੇ ਗ੍ਰਨੇਡ ਸੁੱਟਣ ਦੇ ਮਾਮਲੇ ਵਿੱਚ ਪੁਲਿਸ ਨੇ ਇੱਕ ਫੌਜ ਦੇ ਸਿਪਾਹੀ ਨੂੰ ਗ੍ਰਿਫਤਾਰ ਕੀਤਾ ਹੈ। ਇੱਕ ਫੌਜ ਦੇ ਜਵਾਨ ਨੇ ਇੱਕ ਗੈਂਗਸਟਰ ਨੂੰ ਆਨਲਾਈਨ ਬੰਬ ਸੁੱਟਣ ਦੀ ਸਿਖਲਾਈ ਦਿੱਤੀ ਸੀ। ਇਹ ਫੌਜ ਦਾ ਸਿਪਾਹੀ ਸੋਸ਼ਲ ਮੀਡੀਆ ਰਾਹੀਂ ਲੋਕਾਂ ਨੂੰ ਸਿਖਲਾਈ ਦੇ ਰਿਹਾ ਸੀ। ਪੰਜਾਬ ਪੁਲਿਸ ਨੇ ਕਿਹਾ ਕਿ ਪਿਛਲੇ ਛੇ ਮਹੀਨੇ ਅੰਦਰ ਜਲੰਧਰ ਵਿੱਚ ਇੱਕ ਯੂਟਿਊਬਰ ਦੇ ਘਰ ਤੇ ਗ੍ਰਨੇਡ ਸੁੱਟਣ ਦੀ ਘਟਨਾ ਦੇ ਸਬੰਧ ਵਿੱਚ ਫੌਜ ਦੇ ਜਵਾਨ ਸੁਖਚਰਨ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜੰਮੂ ਕਸ਼ਮੀਰ ਵਿੱਚ ਤਾਇਨਾਤ ਇਸ ਸਿਪਾਹੀ ਨੂੰ ਹੈਂਡ ਗ੍ਰਨੇਡ ਸੁੱਟਣ ਦੇ ਇੱਕ ਦੋਸ਼ੀ ਨੂੰ ਆਨਲਾਈਨ ਸਿਖਲਾਈ ਦੇਣ ਦਾ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ। ਪੰਜਾਬ ਦੇ ਐਨ ਆਰ I ਮਾਮਲਿਆਂ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਪੰਜਾਬ 'ਚ ਅਗਲੀ ਐਨ ਆਰ I ਮਿਲਣੀ ਇੱਕੀ ਅਪ੍ਰੈਲ ਨੂੰ ਸਵੇਰੇ ਗਿਆਰਾਂ ਵਜੇ ਆਨਲਾਈਨ ਆਯੋਜਿਤ ਕੀਤੀ ਜਾਵੇਗੀ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਉਹਨਾਂ ਕਿਹਾ ਕਿ ਅਪਰਵਾਸੀ ਆਪਣੀਆਂ ਸ਼ਿਕਾਇਤਾਂ ਆਨਲਾਈਨ ਹੀ ਭੇਜ ਸਕਦੇ ਹਨ ਅਤੇ ਉਹਨਾਂ ਦੀ ਕੋਸ਼ਿਸ਼ ਰਹੇਗੀ ਕਿ ਸ਼ਿਕਾਇਤਾਂ ਦਾ ਨਿਪਟਾਰਾ ਮੌਕੇ ਤੇ ਹੀ ਕਰ ਦਿੱਤਾ ਜਾਵੇਗਾ। ਅਪਰਵਾਸੀ ਅੱਜ ਤੋਂ ਹੀ ਆਪਣੀਆਂ ਸ਼ਿਕਾਇਤਾਂ WhatsApp ਤੇ ਭੇਜਣੀਆਂ ਸ਼ੁਰੂ ਕਰ ਦੇਣ। ਬਟਾਲਾ ਦੇ ਇਲਾਕੇ ਮਾਨਨਗਰ ਵਿੱਚ ਇੱਕ ਪੱਚੀ ਸਾਲਾ ਨੌਜਵਾਨ ਰੋਹਿਤ ਦੀ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਉੱਥੇ ਹੀ ਮੌਕੇ ਤੇ ਮੌਜੂਦਾ ਇਲਾਕੇ ਦੇ ਲੋਕਾਂ ਵੱਲੋਂ ਦੱਸਿਆ ਗਿਆ ਕਿ ਮਾਨਨਗਰ ਵਿੱਚ ਸ਼ਰੇਆਮ ਨਸ਼ਾ ਵਿਕਦਾ ਹੈ, ਜਦਕਿ ਮ੍ਰਿਤਕ ਦੇ ਪਿਤਾ ਚਰਨਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਰੋਹਿਤ ਨਸ਼ੇ ਦਾ ਆਦੀ ਸੀ ਅਤੇ ਸ਼ਾਮ ਨੂੰ ਉਸਨੇ ਕੰਮ ਕਰਨ ਲਈ ਦਿੱਲੀ ਜਾਣਾ ਸੀ, ਜਿਸ ਦੇ ਲਈ ਉਸ ਨੂੰ ਪੈਸੇ ਵੀ ਦਿੱਤੇ ਸੀ, ਪਰ ਉਸ ਤੋਂ ਪਹਿਲਾਂ ਹੀ ਉਸ ਨੂੰ ਕਿਸੇ ਦਾ ਫੋਨ ਆਇਆ, ਉਹ ਘਰੋਂ ਨਿਕਲ ਗਿਆ। ਬਾਅਦ ਵਿੱਚ ਪਤਾ ਲੱਗਿਆ ਕਿ ਉਸ ਦੀ ਲਾਸ਼ ਮਾਨਨਗਰ ਇਲਾਕੇ ਦੇ ਖਾਲੀ ਪਲਾਟਾਂ ਵਿੱਚ ਪਾਈ ਗਈ ਹੈ। ਉਹਨਾਂ ਦੱਸਿਆ ਕਿ ਰੋਹਿਤ ਉਹਨਾਂ ਦਾ ਇਕਲੌਤਾ ਸਹਾਰਾ ਸੀ। ਉਹ ਪੁੱਤ ਨੂੰ ਬਹੁਤ ਸਮਝਾਉਂਦੇ ਸੀ ਕਿ ਨਸ਼ਾ ਛੱਡ ਕੇ ਗੁਰੂ ਦੇ ਲੜ ਲੱਗ ਜਾਣ, ਪਰ ਉਸਨੇ ਸਾਡੇ ਇੱਕ ਨਹੀਂ ਸੁਣੀ। ਅੱਜ ਜਿੰਦਾ ਆਇਆ ਸੀ, ਉੱਦਾਂ ਹੀ ਚਲਾ ਗਿਆ।
ਅੱਗੇ ਤਾਂ ਚਲੋ ਮਤਲਬ ਠੀਕ ਰਹਿੰਦਾ ਸੀ, ਪਰ ਅੱਜ ਪਤਾ ਨਹੀਂ ਕੀ ਰੱਬ ਜਾਣੇ। ਅੱਗੇ ਤਾਂ ਚਲੋ ਮਤਲਬ ਘਰ ਆ ਜਾਂਦਾ ਸੀ ਤੇ ਮਤਲਬ ਠੀਕ ਹੀ ਘਰੇ ਰਹਿੰਦਾ।
ਘਰੋਂ ਤਿੰਨ ਵਜੇ ਆਇਆ, ਪਤਾ ਨਹੀਂ ਕੀ ਕੀ।
ਪਿੱਛੇ ਜਿਹੇ ਮਤਲਬ ਪੇਟ 'ਚ ਹੋਈ ਦੀ, ਮਤਲਬ ਕਬਜ਼ ਹੋਈ ਦੀ ਸੀ, ਤੇ ਆਹ ਹੁਣ ਥੋੜ੍ਹਾ ਬਹੁਤਾ ਠੀਕ ਹੋਇਆ। ਤੇ ਅੱਜ ਪਤਾ ਨਹੀਂ ਮੈਂ ਕਿੱਦਾਂ ਸੀ, ਮੈਂ ਦਿੱਲੀ ਜਾਣਾ ਵਾ, ਤੇ ਘਰੋਂ ਅਸੀਂ ਤਿੰਨ ਸੌ ਤਿੰਨ ਹਜ਼ਾਰ ਪੰਦਰਾਂ ਸੌ ਰੁਪਈਆ ਵੀ ਦਿੱਤਾ ਇਹਨੂੰ, ਤੇ ਪੰਦਰਾਂ ਸੌ ਰੁਪਈਆ ਦਿੱਤਾ, ਕੱਪੜੇ ਨਵੇਂ ਤੋਂ ਪਾ ਕੇ ਆਇਆ ਵਾ, ਤੇ ਪਿੱਛੋਂ ਬੈਗ ਵੀ ਪਏ, ਕੱਪੜੇ ਪਏ, ਰੋਟੀ ਰਾਟੀ ਪਕਾ ਕੇ ਰੱਖੀ ਦੀ ਹੈ। ਕਹਿੰਦਾ ਮੈਂ ਛੇ ਵਜੇ ਜਾਣਾ ਵਾ, ਤੇ ਇੱਥੇ ਆ ਕੇ ਪਤਾ ਲੱਗਾ ਨੂੰ ਕਿ ਮਤਲਬ ਆਹ ਤੁਹਾਡਾ ਮੁੰਡਾ ਇੱਥੇ ਪਿਆ ਦਾ ਜੀ, ਆਹ ਕੰਮ ਹੋਇਆ। ਅੱਛਾ, ਤਾਂ ਉਹ ਅੰਦਰ ਖਾਤੇ ਤੁਹਾਨੂੰ ਪਤਾ ਫੋਨਾਂ ਕਨੈਕਟ ਚੱਲੀ ਤੇ ਜਾਂਦੀ ਜਾਂਦੇ ਜਾਂਦਾ ਜੀ। ਇਹਨੂੰ ਫੋਨ ਕਰਕੇ ਸੱਦਿਆ ਕਿ ਇਹਨੇ ਕਿ ਆ ਜਾ। ਫੋਨਾਂ ਦੇ ਨਾਲ ਇਹ ਮਾਂ ਪਿਓ ਦੇ ਕਿਸੇ ਮੰਨਦੇ ਸੁਣਦੇ ਨਹੀਂ, ਪੁੱਛੇ ਕਿੱਥੇ ਚੱਲਿਆ, ਦੱਸ ਦੱਸਦੇ ਨਹੀਂ। ਮੰਗ ਇਹ ਕਿ ਅਸੀਂ ਕੀ ਕਰਨੀ ਜੀ, ਅਸੀਂ ਤੁਹਾਡਾ ਜਵਾਨ ਪੁੱਤਰ ਚਲ ਗਿਆ ਜੀ। ਬਥੇਰਾ ਸਮਝਾਉਂਦੇ ਨੇ ਕਿ ਜਿੱਦਾਂ ਹੁਣ ਗੁਰੂ ਵਾਲਾ ਬਣ ਜਾ, ਜੇ ਤੈਨੂੰ ਦੇ ਫਲ ਦਿੱਤੀ ਤੇ ਮੈਂ ਹੁਣ ਫਿਰ ਉਸੇ ਚੁਰਾਸੀ ਜੂਨ ਲੱਖ ਜੂਨ ਚ ਪਏਗਾ ਜਾ ਕੇ, ਫਿਰ ਕੁੱਤਾ ਬਿੱਲੀ ਬਣੇਗਾ। ਜੇ ਮਿਲਿਆ ਸੀ ਮੌਕਾ, ਉਹ ਮਾਲਕ ਨਾਲ ਮਿਲਣ ਦਾ ਨਹੀਂ ਮਿਲਿਆ, ਨਸ਼ੇ 'ਚ ਪੈ ਕੇ ਉਸੇ ਤਰ੍ਹਾਂ ਜਿੱਦਾਂ ਆਇਆ ਉਹਦੇ ਚਲ ਗਈ ਰੂਹ।
ਜਵਾਨ ਮੌਤਾਂ ਨਸ਼ਾ ਲਈ ਜਾਂਦਾ।
ਇਨਫੋਰਮੇਸ਼ਨ ਆਈ ਕਿ ਆ ਜਿਹੜੇ ਪਲਾਟ ਆ ਮਾਨ ਫਾਰਮ ਦੇ, ਉਹਦੇ ਵਿੱਚ ਡੈੱਡ ਬਾਡੀ ਪਈ ਆ। ਇਹ ਡੈੱਡ ਬਾਡੀ ਲਿਆਏ ਆ। ਬਾਕੀ ਪੋਸਟਮਾਰਟਮ ਦੇ ਆਧਾਰ ਤੇ ਜਿਹੜੀ ਕੋਈ ਚੀਜ਼ ਸਾਹਮਣੇ ਆਈ ਆਪ ਨੂੰ ਸੂਚਿਤ ਕੀਤਾ ਜਾਏਗਾ। ਇਹ ਪੋਸਟਮਾਰਟਮ ਹੋਣ ਤੋਂ ਬਾਅਦ ਹੀ ਪਤਾ ਲੱਗੇਗਾ ਨਸ਼ੇ ਨਾਲ ਡੈਥ ਹੋਈ, ਕਿੱਦਾਂ ਹੋਈ ਹੈ, ਹੋ ਸਕਦਾ ਗਰਮੀ ਨਾਲ ਹੋਈ ਹੋਏਗਾ। ਇਹ ਤੇ ਕਾਰਵਾਈ ਹੋ ਰਹੀ ਆ ਤੇ ਜਨਤਾ ਸਾਥ ਦੇਣ ਵੱਧ ਤੋਂ ਵੱਧ, ਠੀਕ ਹੈ ਜੀ, ਤੇ ਨਸ਼ੇ ਤੇ ਜਲਦੀ ਜਲਦੀ ਠੱਲ ਪਾਇਆ ਜਾਏਗਾ।
ਪੰਜਾਬ Police State Special Operation Cell Amritsar ਦੀ ਟੀਮ ਵੱਲੋਂ ਬੀਤੇ ਦਿਨੀ ਨਸ਼ੇ ਅਤੇ ਅਸਲੇ ਦੀ ਤਸਕਰੀ ਕਰਨ ਵਾਲੇ ਦੇ ਤਿੰਨ ਮੈਂਬਰਾਂ ਨੂੰ ਬਟਾਲਾ ਤੋਂ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਗਿਆ ਸੀ ਅਤੇ ਉਦੋਂ ਦੇ ਦੋ ਉਹਨਾਂ ਦੇ ਸਾਥੀ, ਜੋ ਮੌਜੂਦਾ ਫੌਜੀ ਜਵਾਨ ਹਨ, ਪੁਲਿਸ ਦੀ ਗ੍ਰਿਫਤਾਰ ਚੋਂ ਫਰਾਰ ਸਨ ਅਤੇ ਅੱਜ ਉਹਨਾਂ ਚੋਂ ਇੱਕ ਫੌਜੀ ਗੁਰਪ੍ਰੀਤ ਸਿੰਘ ਉਰਫ ਗੋਪੀ, ਜੋ ਜੰਮੂ ਕਸ਼ਮੀਰ ਡਿਊਟੀ ਤੇ ਤਾਇਨਾਤ ਸੀ ਅਤੇ ਛੁੱਟੀ ਆਇਆ ਸੀ, ਉਹਨੂੰ ਪੁਲਿਸ ਟੀਮ ਨੇ ਗ੍ਰਿਫਤਾਰ ਕਰ ਲਿਆ। ਅੱਜ ਬਟਾਲਾ ਵਿਖੇ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਗਿਆ, ਜਿੱਥੇ ਜਾਂਚ ਅਧਿਕਾਰੀ ਇੰਸਪੈਕਟਰ ਅਮਨਦੀਪ ਸਿੰਘ ਨੇ ਦੱਸਿਆ ਕਿ ਮਾਨਯੋਗ ਅਦਾਲਤ ਵੱਲੋਂ ਉਹਨਾਂ ਨੂੰ ਇਸ ਫੌਜੀ ਜਵਾਨ ਦਾ ਪੁਲਿਸ ਰਿਮਾਂਡ ਮਿਲਿਆ ਹੈ।
ਅ, ਮਾਨਯੋਗ ਡੀਜੀਪੀ ਪੰਜਾਬ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਤੇ ਏਆਈਜੀ ਐਸਐਸਐਸਸੀ ਅੰਮ੍ਰਿਤਸਰ ਦੇ ਦਿਸ਼ਾ ਨਿਰਦੇਸ਼ਾਂ ਦੇ ਯੁੱਧ ਨਸ਼ਿਆਂ ਵਿਰੁੱਧ ਦੇ ਕਾਰਵਾਈ ਕਰਦਿਆਂ ਮਿਤੀ ਉੱਨੀ ਤਿੰਨ ਪੱਚੀ ਨੂੰ ਐਫ ਆਈ ਆਰ ਨੰਬਰ ਚੌਦਾਂ ਰਜਿਸਟਰਡ ਕੀਤੀ ਗਈ ਸੀ, ਜਿਸ ਵਿੱਚ ਤਿੰਨ ਅਕਿਊਜ਼ਡ ਅਰੈਸਟਡ ਕੀਤੇ ਗਏ, ਜਿਨ੍ਹਾਂ ਕੋਲੋਂ ਇੱਕ ਸੌ ਚੌਂਤੀ ਗ੍ਰਾਮ ਹੈਰੋਇਨ ਤੇ ਇੱਕ ਪਿਸਟਲ ਬੱਤੀ ਬੋਰ ਤੇ ਤਿੰਨ ਕਾਰਟ੍ਰਿਜ ਬਰਾਮਦ ਹੋਏ।
ਸਰ ਕੀ
ਸੀਕ੍ਰੇਟ ਇਨਫੋਰਮੇਸ਼ਨ ਤੇ ਇਹ ਆਇਆ ਸੀ ਕਿ ਇਹਦੇ ਇਹ ਸਾਰੇ ਮਾਮਲੇ ਦੇ ਵਿੱਚ ਕੁਝ ਆਰਮੀ ਦੇ ਆ, ਜਿਹੜੇ ਮੌਜੂਦਾ ਨੌਕਰੀ ਕਰਨ ਦੇ ਨੇ, ਉਹ ਸਮਗਲਿੰਗ, ਆਰਮਸ ਦੀ ਸਮਗਲਿੰਗ ਦੇ ਵਿੱਚ ਇਨਵੋਲਵ ਨੇ ਤੇ ਉਹਨਾਂ ਨੂੰ ਆਪਾਂ ਫੜਿਆ। ਦੋ ਜਣੇ ਫੜ ਲਿਆ, ਇੱਕ ਅਜੇ ਬਾਕੀ ਹੈ ਫੜਨਾ।
ਸਰ, ਇਹ ਵੀ ਸਾਹਮਣੇ ਆਇਆ ਕਿ ਦੋ ਭਰਾ ਹੀ ਨੇ ਸਕੇ ਸ਼ਾਇਦ।
ਬਿਲਕੁਲ, ਦੋ ਸਕੇ ਭਰਾ ਨੇ। ਇੱਕ ਅਗਨੀਵੀਰ ਆ ਮੁੰਡਾ, ਉਹ ਅਗਨੀਵੀਰ ਦੇ ਤੌਰ ਤੇ ਆਰਮੀ 'ਚ ਵਾ ਸੁਖਪ੍ਰੀਤ, ਉਹਨੂੰ ਆਪਾਂ ਅਰੈਸਟ ਕਰਨਾ ਬਾਕੀ ਆ। ਉਹਦਾ ਭਰਾ ਜਿਹੜਾ ਗੁਰਪ੍ਰੀਤ ਗੋਪੀ, ਅੱਜ ਆਪਾਂ ਕੋਰਟ 'ਚ ਪੇਸ਼ ਕਰਕੇ ਚਾਰ ਦਿਨ ਦਾ ਰਿਮਾਂਡ ਹਾਸਲ ਕੀਤਾ ਵਾ। ਅਗਲੀ ਕਾਰਵਾਈ ਅਮਲ 'ਚ ਲਿਆ ਰਹੇ ਹਾਂ।
ਸਰ, ਇਹ
ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਇਹਨਾਂ ਦਾ ਕਿਸ ਤਰ੍ਹਾਂ ਆਰਮੀ 'ਚ ਰਹਿ ਕੇ ਇਹ ਇੱਧਰ ਰੁਝਾਨ ਹੋਇਆ ਜਾਂ ਕਿੱਦਾਂ ਇਹਨਾਂ ਦੇ ਲਿੰਕ ਪੈਦਾ ਹੋਏ।
ਇਹ ਕਿਹੜੀ ਜਗ੍ਹਾ ਤੇ ਮੰਗਵਾਉਂਦੇ ਸੀ ਸਮਾਨ ਆਪਣਾ?
ਇਹ ਸਾਰੇ ਅਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਅਜੇ।
ਇਹਨੂੰ ਕਿੱਥੋਂ ਆਪਾਂ
ਪੱਬੋਵਾਲ ਪਿੰਡ ਵਾ ਮਜਾ- ਅੰਮ੍ਰਿਤਸਰ ਰੂਰਲ ਦੇ ਵਿੱਚ, ਉੱਥੇ ਸਾਨੂੰ ਮੁਖਬਰ ਦੀ ਇਤਲਾਹ ਮਿਲੀ ਸੀ ਕਿ ਉੱਥੇ ਇਹ ਘੁੰਮ ਰਿਹਾ ਵਾ, ਉੱਥੋਂ ਹੀ ਇਹਨੂੰ ਅਰੈਸਟ ਕੀਤਾ।
ਇਹ ਛੁੱਟੀ ਆਇਆ ਦਾ ਸੀਗਾ?
ਇਹ ਛੁੱਟੀ ਆਇਆ।
ਹੁਣ ਦਿਓ ਇਜਾਜ਼ਤ, ਅਗਲੀ ਅਪਡੇਟ ਲੈ ਕੇ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।